ਇਹ ਆਪਣਾ ਗੁਰਦੁਆਰਾ ਸਾਹਿਬ ਗੁਰ ਗੋਬਿੰਦ ਧਾਮ।
ਚੁਬੀ ਰਹੀ ਸੁਰਤ ਪ੍ਰਭ ਚਰਨ ਆਜ ਕਮਾ ਤਪਸਿਆ ਸਾਧ ਤੈ ਹਮ ਤਪਸਿਆ ਸਾਧ ਮਹਾਕਾਲ ਮਹਾਕਾਲ ਚਿਤ ਨਾ ਪਇਓ ਹਮਰੋ ਆਵਨ ਚਿਤ ਨਾ ਪਇਓ ਹਮਰੋ ਆਵਨ ਰਹੀ ਸੁਰਤ ਪ੍ਰਭ ਚਰਨਨ ਮੈਂ ਚੁਬੀ ਰਹੀ ਸੁਰਤ ਪ੍ਰਭ ਚਰਨਨ ਮੈਂ ਚਿਤ ਨਾ ਪਇਓ ਹਮ।
Incoming voice call from Gurpinder.
ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜਿਹੜੇ ਪੜਾਅ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸੇ ਸੀ, ਤੇ ਹੁਣ ਆਪਾਂ ਜਿਹੜਾ ਗੋਬਿੰਦ ਧਾਮ ਤੋਂ ਲੈ ਕੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਤੱਕ ਜਿਹੜੀ ਯਾਤਰਾ ਆਰੰਭ ਕਰਨ ਲੱਗੇ ਹਾਂ। ਸਵੇਰ ਦੇ ਸਵਾ ਛੇ ਹੋ ਚੁੱਕੇ ਨੇ ਤੇ ਆਪਾਂ ਜਿਹੜਾ ਵਾ ਦਰਸ਼ਨ ਦੀਦਾਰੇ ਕਰਾਂਗੇ ਤੇ ਤੁਹਾਨੂੰ ਆਪਣੇ ਜਿਹੜੇ ਆ ਵੀਡੀਓ ਦੇ ਵਿੱਚ ਅਲੱਗ-ਅਲੱਗ ਜਿਹੜੇ ਆ ਦਰਸ਼ਨ ਦੀਦਾਰੇ ਕਰਾਵਾਂਗੇ ਗੁਰਮਤਿ ਧਾਮਾਂ ਦੇ, ਤੇ ਤੁਹਾਨੂੰ ਨਾਲ ਦੀ ਨਾਲ ਪਹਾੜੀਆਂ ਦਿਖਾਉਂਦੇ ਆ ਦ੍ਰਿਸ਼। ਤੁਸੀਂ ਉਹ ਸਾਹਮਣੇ ਦੇਖ ਰਹੇ ਹੋ ਗਲੇਸ਼ੀਅਰ ਹੈ, ਇਹ ਆਪਣਾ ਰਸਤਾ ਉੱਪਰ ਨੂੰ ਜਾਣ ਵਾਲਾ ਹੈ ਜੀ। ਲక్ష్ਮਣ ਗੰਗਾ ਜਿਹੜੀ ਉੱਪਰੋਂ ਆ ਰਹੀ ਆ, ਇਹ ਨਾਲ ਦੀ ਨਾਲ ਜਿਹੜੀ ਥੱਲੇ ਆਪਣੇ ਨਾਲ ਜਿਹੜੀ ਵਹਿੰਦੀ ਜਾਂਦੀ ਆ ਜੀ। ਦੇਖ ਸਕਦੇ ਹੋ ਧੁੱਪ ਲੱਗੀ ਹੋਈ ਆ ਗੁਰੂ ਦੀ ਪਿਆਰੀ ਸਾਧ ਸੰਗਤ ਜੀ। Royal work R O Y at the rate L.
ਤੁਸੀਂ ਬਿਲਕੁਲ ਸਾਹਮਣੇ ਦੇਖ ਸਕਦੇ ਹੋ ਗਲੇਸ਼ੀਅਰ ਆ। ਸਵੇਰ ਦੇ ਟਾਈਮ ਦਾ ਤੁਸੀਂ ਦ੍ਰਿਸ਼ ਦੇਖ ਸਕਦੇ ਹੋ। ਇਹ ਬੱਦਲ ਹੈ, ਇਹ ਆਪਣਾ ਗੋਬਿੰਦ ਧਾਮ ਹੈ, ਤੋਂ ਥੱਲੇ ਜਿੱਥੇ ਬੱਦਲ ਦਿਖ ਰਹੇ ਨੇ। ਆਪਾਂ ਇਸ ਵਾਲੀ ਪਹਾੜੀ ਦੇ ਉੱਪਰ ਜਾਣਾ, ਇਹਦੇ ਬਿਲਕੁਲ ਲੈਫਟ ਸਾਈਡ ਤੇ ਹੋ ਜਾਣਾ ਜੀ। ये हमारी भाई उड़ीसा से आए हैं, पुरी से, जगन्नाथपुरी है जहाँ पे मंदिर। और कैसा रहा टूर आपका?
बढ़िया, मस्त, बढ़िया। भगवान का कृपा से अभी तक एकदम मस्त चल रहा है।
ठीक है, हाँ ठीक है, बढ़िया टूर है ना, बढ़िया रास्ता बिल्कुल। ਤੁਸੀਂ ਸਾਡੇ ਬਾਪੂ ਜੀ ਦੇਖ ਸਕਦੇ ਹੋ, ਡੰਡੇ ਤੋਂ ਬਿਨਾਂ ਪੈਦਲ ਯਾਤਰੀ ਆ ਰਹੇ ਆ, ਯਾਤਰਾ ਕਰ ਰਹੇ ਆ ਜੀ। ਤੁਸੀਂ ਦੇਖ ਰਹੇ ਹੋ ਜਿੱਥੋਂ ਆਪਾਂ ਚੱਲ ਕੇ ਅੱਜ ਗੁਰਦੁਆਰਾ ਗੁਰੂ ਧਾਮ ਤੋਂ, ਗੋਬਿੰਦ ਧਾਮ ਤੋਂ ਆਪਾਂ ਚੱਲ ਕੇ ਆਏ ਸੀ, ਉਹ ਤੁਸੀਂ ਦੇਖ ਰਹੇ ਹੋ ਥੱਲੇ। ਤੁਸੀਂ ਦੇਖ ਰਹੇ ਹੋ ਨਾਲ ਦੀ ਨਾਲ ਪਹਾੜੀਆਂ, ਨਾਲ ਗਲੇਸ਼ੀਅਰ, ਦਰਸ਼ਨ ਦੀਦਾਰੇ ਕਰ ਸਕਦੇ ਹੋ। ਆਹ ਜੰਗਲਾਂ ਦੇ ਵਿੱਚੋਂ ਦੀ ਪਹਾੜਾਂ ਨੂੰ ਚੀਰਦਾ ਹੋਇਆ ਮਾਲਕ ਦੀ ਕਿਰਪਾ ਨਾਲ ਆਪਾਂ ਚੱਲਦੇ ਜਾ ਰਹੇ ਹਾਂ ਜੀ ਕੰਟੀਨਿਊ। ਸੰਗਤ ਵੀ ਜਿਹੜੀ ਆ ਉਹ ਚੱਲਦੀ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਤੁਸੀਂ ਸੰਗਤ ਸਾਡੀ ਆ ਰਹੀ ਆ, ਉਹ ਸਾਡਾ ਸੁਲਿੰਦਰ ਭਾਜੀ ਨਕਸ਼ੇ ਵਾਲੇ ਆ ਰਹੇ ਨੇ। ਨਾਲ ਚੱਲਦੀ ਘੋੜਿਆਂ ਤੇ ਜਾ ਰਹੀ ਆ ਨਾਲ ਦੀ ਨਾਲ ਸੰਗਤ। ਚਾਰ ਬੰਦੇ ਜਿਹੜੇ ਚੁੱਕ ਕੇ ਵੀ ਲਿਆਂਦੇ ਆ ਸੰਗਤ ਨੂੰ, ਉਹ ਵੀ ਆ ਰਹੇ ਆ ਨਾਲ ਦੀ ਨਾਲ। ਤੁਸੀਂ ਦੇਖ ਸਕਦੇ ਹੋ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਸਾਹਮਣੇ ਉਹ ਨਿਸ਼ਾਨ ਸਾਹਿਬ ਦਿਖ ਰਿਹਾ ਜੀ। ਆਪਾਂ ਉਸ ਜਗ੍ਹਾ ਤੇ ਪਹੁੰਚਣਾ ਜੀ। ਤੁਸੀਂ ਦੇਖ ਸਕਦੇ ਹੋ ਇਹ ਸਾਹਮਣੇ ਆਪਣੇ ਜਿਹੜਾ ਵਾ ਪੌੜੀਆਂ ਵਾਲਾ ਰਸਤਾ ਵਾ, ਜਿਹੜਾ ਇਹ ਰਸਤਾ ਜਾ ਰਿਹਾ ਪੈਦਲ ਵਾਲਾ ਰਸਤਾ ਜਾ ਰਿਹਾ। ਉੱਪਰ ਹੀ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦਾ ਨਿਸ਼ਾਨ ਸਾਹਿਬ ਲੱਗਾ ਆ, ਉਹ ਨਿਸ਼ਾਨ ਸਾਹਿਬ ਆ, ਆਪਾਂ ਉੱਥੇ ਜਾਣਾ ਜੀ। ਤੇ ਇਹ ਲਕਸ਼ਮਣ ਗੰਗਾ ਨਾਲ ਦੀ ਨਾਲ ਚੱਲ ਰਹੀ ਆ ਜੀ। ਸੰਗਤ ਆ ਰਹੀ ਆ ਸਾਹ ਲੈ ਕੇ। ਤੁਸੀਂ ਵਿਊ ਦੇਖ ਸਕਦੇ ਹੋ ਬੱਦਲਾਂ ਦਾ।